ਅੱਜ ਦੀ ਵੀਡੀਓ ਵਿੱਚ ਬਈ ਤਿੰਨ ਗਾਵਾਂ ਦੀ ਵੀਡੀਓ ਬਣਾਈ ਹੈ। ਪਹਿਲੇ ਨੰਬਰ ਤੇ ਬੈਠ ਦੇਖੋ, ਚਵਾਈ ਚੈੱਕ ਕਰੋ, ਚੂਣ ਬੜਾ ਚੰਗਾ ਨਾ ਬਾਈ, ਮੋਟੀ ਮੋਟੀ ਚਵਾਈ ਹੈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਕੋਈ ਨਿਆਣਾ ਨਹੀਂ ਪਾਇਆ, ਠੰਡੀ ਸੀਲ ਆ, ਥਾਣ ਥੁਣ ਬੜਾ ਚੰਗਾ ਲੈ, ਨੇੜ ਤੋਂ ਚੈੱਕ ਕਰ ਲਓ।
ਬੜੀ ਚੰਗੀ ਚ ਬੜਾ ਚੰਗਾ ਚੋਣ ਲੱਗਾ, ਜਿਵੇਂ ਮਰਜ਼ੀ ਚੋਈ ਜਾਵੇ ਕੋਈ, ਕੋਈ ਵਾਸਤਾ ਹੀ ਨਹੀਂ ਲੈ। ਹਾਂ ਹਾਂ ਥਾਂ ਲੈ,
ਪਿੰਡ ਵੀਰ ਦਾ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਸੀਲ ਫੂਲ।
ਐ ਨਹੀਂ ਕੋਈ ਵਾਸਤਾ ਐ ਭਾਵੇਂ ਦੀ ਲੈ, ਕੋਈ ਬਾੜ ਨਹੀਂ ਐ ਕਰਦੀ।
ਮੋਬਾਈਲ ਨੰਬਰ ਬੋਲਿਓ ਜੀ। ਹੂੰ ਮੋਬਾਈਲ ਨੰਬਰ ਬੋਲੋ।
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ,
ਹੂੰ ਛਿਹੱਤਰ ਨੌ ਸੌ ਸਤਾਹਠ ਹਨਾ, ਚੌਂਤੀ ਇੱਕ ਸੌ ਸਤਾਰਾਂ ਇਹ ਬਾਈ ਦਾ ਕੰਟੈਕਟ ਨੰਬਰ ਨੋਟ ਕਰ ਲਓ ਬਾਈ।
ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਬੱਚਾ ਕੀ ਦਿੱਤਾ? ਬੱਚਾ ਬੱਚਾ ਕੀ ਮੁੱਲ ਜਾਇਜ਼?
ਬੱਚਾ ਹੈ। ਹੂੰ ਪੰਤਾਲੀ ਹਜ਼ਾਰ ਦੀ ਦੇਵਾਂਗੇ,
ਪੰਤਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਹੋਈ। ਦੋ ਨੰਬਰ ਤੇ ਕਿੰਨੇ ਦਿਨ ਲਊ?
ਇਹ ਹਫ਼ਤੇ ਦੀ ਕੱਚੀ ਹੈ।
ਹਫ਼ਤੇ ਦੀ ਕੱਚੀ ਹੈ। ਕੀ ਮੁੱਲ ਇਹਦਾ ਬਾਈ?
ਹੂੰ ਇਹ ਵੀ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ ਵੜ ਦੇ ਦਾਂ, ਫੁੱਲ ਕੱਦ, ਫੁੱਲ ਵੇਲ, ਫਲੀ ਵੀ ਫੁੱਲ ਆ ਬਾਈ।
ਕੱਦ ਬੜੀ ਨਿੱਗਰ ਨੁੱਗਰ ਬਹੁਤ ਆ ਬਾੜਾ।
ਤਿੰਨ ਨੰਬਰ ਕਿਹੜਾ ਸੂਆ?
ਇਹ ਭਲੂਣ ਸੁੰਦੀ ਆ।
ਪਲੂਣ ਸੁਣਦੀ ਆ। ਕੀ ਮੁੱਲ ਇਹਦਾ?
ਹੂੰ ਇਹ ਵੀ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਚੱਕ ਜਮਾ ਜਾਇਜ਼ ਮੁੱਲ ਆ, ਪੰਤਾਲੀ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ। ਬੈੜ ਚੰਗੀ ਆ, ਫੁੱਲ ਕੱਦ ਚ।
ਕੱਦ ਨਾ ਕੋਈ ਛੋਟਾ ਮੰਨੇ, ਦੋਨਾਂ ਦੇ ਕੱਦ ਫੁੱਲ ਆ ਗਏ, ਪੂਰੇ ਵੱਡੇ ਵੱਡੇ ਕੱਦ ਆ, ਆਪਣੇ ਬਰਾਬਰ ਆਉਣਾ ਦੋਨੇ।
ਸਹੀ ਹੈ। ਹੂੰ ਸਹੀ ਹੈ। ਲੈ ਠੀਕ।